ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਲੈ ਕੇ ਆਪਾਂ ਆਪਣੇ ਮਸ਼ੀਨ ਵਰਕ ਦੇ ਸੂਟ। ਮਸ਼ੀਨ ਵਰਕ ਦੇ ਸੂਟ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਾਕੀ ਸਟੱਫ ਤੁਸੀਂ ਜੇ ਸਾਡੇ ਕੋਲੋਂ ਬਾਈ ਕਰ ਰਹੇ ਹੋ, ਤੁਹਾਨੂੰ ਗੁੱਡ ਕੁਆਲਿਟੀ ਦਾ ਸਟੱਫ ਮਿਲੂ। ਜਿਹੇ ਜੀ ਤੁਹਾਨੂੰ ਚੀਜ਼ ਦੱਸੀ ਜਾਊ, ਉਹੇ ਜੀ ਤੁਹਾਨੂੰ ਚੀਜ਼ ਮਿਲੂਗੀ ਜੀ। ਤੇ ਬਾਕੀ ਕਿਸੇ ਵੀ ਹਨਾ ਅੱਜ ਕੱਲ੍ਹ ਡਿਮਾਂਡ 'ਚ ਚੱਲ ਰਿਹਾ, ਕ੍ਰਸ਼ ਦੇ ਉੱਪਰ ਵੀ ਮਸ਼ੀਨ ਵਰਕ ਹੋ ਰਿਹਾ, ਬ੍ਰੋਕੇਟ ਦੇ, ਜੇ ਤੁਸੀਂ ਬ੍ਰੋਕੇਟ ਦੇ ਸੂਟ ਲੈਣਾ ਚਾਹੁੰਦੇ ਹੋ, ਖੀਨ ਖਾਬ ਦੇ ਸੂਟ ਲੈਣਾ ਚਾਹੁੰਦੇ ਹੋ, ਅਲੱਗ-ਅਲੱਗ ਰੇਂਜ 'ਚ ਤੁਹਾਨੂੰ ਮਿਲ ਜਾਣਗੇ। ਜਿਹੜੇ ਆਪਾਂ ਉਹ 'ਚ ਪ੍ਰਿੰਟ ਨੇ, ਸਟੱਫ ਦੀ ਕੁਆਲਿਟੀ, ਸਾਰਾ ਕੁਝ ਆਪਾਂ ਜਿਹੜਾ ਗਰੁੱਪ ਦੇ ਵਿੱਚ ਦੱਸਦੇ ਰਹਿੰਦੇ ਆ, ਗਰੁੱਪ ਦੇ ਵਿੱਚ ਫੋਟੋਜ਼ ਪਾਈਆਂ ਜਾਂਦੀਆਂ ਨੇ, ਨਵੇਂ-ਨਵੇਂ ਜਿਹੜੇ ਵੀ ਪ੍ਰਿੰਟ ਆਉਂਦੇ ਨੇ, ਜਿਹੜਾ ਵੀ ਸਟੱਫ ਆਉਂਦਾ, ਤੁਸੀਂ ਗਰੁੱਪ ਦੇ ਵਿੱਚ ਐਡ ਹੋ ਸਕਦੇ ਹੋ। ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ Whatsapp link ਪਿਆ, ਉੱਥੇ ਤੁਸੀਂ ਸਾਨੂੰ ਸਿੱਧਾ ਮੈਸੇਜ ਕਰ ਸਕਦੇ ਹੋ। ਅਸੀਂ Whatsapp link ਤੁਹਾਨੂੰ ਸੈਂਡ ਕਰਾਂਗੇ ਜੀ। ਤੁਸੀਂ ਸਾਡੇ Whatsapp group ਦੇ ਵਿੱਚ ਵੀ ਐਡ ਹੋ ਸਕਦੇ ਹੋ। ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਿੱਧਾ ਡਿਸਕ੍ਰਿਪਸ਼ਨ ਬਾਕਸ 'ਤੇ ਜਾ ਕੇ Whatsapp link ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਆਪਣਾ ਜਿਹੜਾ ਆਰਡਰ ਸੂਟ ਤੁਸੀਂ ਰੈਡੀ ਕਰਾਉਣਾ, ਉਹ ਤੁਸੀਂ ਸਾਨੂੰ ਸਕਰੀਨਸ਼ਾਟ ਉਹਦਾ ਭੇਜ ਕੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਸੂਟ ਜਿਹੜਾ ਵੀ ਰੈਡੀ ਕਰਾਉਣਾ, ਕਿਸੇ ਵੀ ਸਟੱਫ ਦੇ ਉੱਪਰ ਰੈਡੀ ਕਰਾ ਸਕਦੇ ਹੋ, ਕੋਈ ਵੀ ਵਰਕ ਤੁਸੀਂ ਰੈਡੀ ਕਰਾ ਸਕਦੇ ਹੋ। ਜਿਵੇਂ ਵਰਕ ਦੇ ਡਿਜ਼ਾਈਨ ਵਗੈਰਾ ਚੇਂਜ ਕਰਾਉਣੇ, ਉਹ ਵੀ ਕਰਵਾ ਸਕਦੇ ਹੋ। ਵੀ ਟ੍ਰੈਂਡ 'ਚ ਅੱਜ ਕੱਲ੍ਹ ਇਹ ਵਾਲਾ ਵਰਕ, ਇਸ ਤਰ੍ਹਾਂ ਸੈਂਟਰ ਲਾਈਨ ਤੇ ਤੁਸੀਂ ਵਰਕ ਦੇਖ ਸਕਦੇ ਹੋ, ਉੱਪਰ ਇਸ ਤਰ੍ਹਾਂ ਸਿੰਪਲ ਨੈਕ ਬਣ ਜੂਗਾ। ਜਿਹੜੇ ਇਸ ਕਲਰ ਨੇ, ਚਾਰ ਕਲਰ ਦਾ ਥ੍ਰੈਡ ਲਗਾਇਆ ਗਿਆ, ਪੰਜਵਾਂ ਇਸ 'ਚ ਵਾਈਟ ਤੇ ਵਿੱਚ ਜਰੀ ਦਾ ਕੰਮ ਵੀ ਕੀਤਾ ਗਿਆ। ਇਹ ਤੇ ਰਿਹਾ ਜੀ ਬਾਜੂ ਦਾ ਕੰਮ। ਜੇ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਾਉਣਾ ਤਾਂ ਤੁਸੀਂ, ਮੈਂ ਸੁਜੈਸਟ ਕਰੂੰਗੀ ਮਲਟੀ ਕਲਰ ਦਾ ਦੁਪੱਟਾ ਰੈਡੀ ਹੋ ਜੂ ਨਾ, ਬਣ ਕੇ ਰੈਡੀ ਹੋਊਗਾ ਜੀ ਦੁਪੱਟਾ। ਦੁਪੱਟਾ ਕਿਸੇ ਵੀ ਸਟੱਫ 'ਚ ਰੈਡੀ ਕਰਾ ਸਕਦੇ ਹੋ, ਬਰਬਰੀ 'ਚ, ਕ੍ਰਸ਼ 'ਚ, ਗਲਾਸ, ਕੁਛ ਕੁਛ ਵੀ ਤੁਸੀਂ ਰੈਡੀ ਕਰਾ ਸਕਦੇ ਹੋ, ਵਧੀਆ ਹੀ ਬਣ ਕੇ ਰੈਡੀ ਹੋਊ ਜੀ। ਬਾਕੀ ਜੇ ਤੁਹਾਨੂੰ ਹੋਰ ਵੀ ਜਿਵੇਂ ਟ੍ਰੈਡੀਸ਼ਨਲ ਆ ਗਏ ਫੁਲਕਾਰੀ ਦੇ ਡਿਜ਼ਾਈਨ ਕਾਫੀ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ, ਹਲਕੇ ਵੀ ਆਉਂਦੇ ਆ ਇਸ 'ਚ, ਇਸ ਤੋਂ ਹੈਵੀ ਵੀ ਆਉਂਦੇ ਆ ਦੁਪੱਟੇ ਵੀ, ਤੁਸੀਂ ਉਹ ਵੀ ਰੈਡੀ ਕਰਾ ਸਕਦੇ ਹੋ। ਜੇ ਤੁਸੀਂ ਹਲਕਾ ਕੰਮ ਪਾਉਣਾ ਪਸੰਦ ਕਰਦੇ ਹੋ, ਸਿੰਪਲ ਘੇਰੇ ਦਾ, ਬਾਜੂ ਦਾ, ਕੋਈ ਵੀ ਤੁਸੀਂ ਸਾਨੂੰ ਡਿਜ਼ਾਈਨ ਸੈਂਡ ਕਰੋਗੇ, ਆਪਾਂ ਸੇਮ ਰੈਡੀ ਕਰਕੇ ਦਵਾਂਗੇ। ਇੱਕ ਇੱਕ ਇਹ ਬਿਲਕੁਲ ਲੋ ਪ੍ਰਾਈਸ ਤੇ ਸੂਟ ਦੇ ਰਹੇ ਆ ਇਹ ਵਾਲੇ ਵਰਕ ਦੇ। ਉਹ ਦੇਖੋ ਕੰਪਿਊਟਰਾਈਜ਼ਡ ਮਸ਼ੀਨ ਦਾ ਵਰਕ ਹੁੰਦਾ, ਉਹ ਆਪਣਾ ਨਹੀਂ ਬਣਾਉਂਦੇ ਜੀ ਉਹ ਸੂਟ, ਕਿਉਂਕਿ ਉਹਨਾਂ ਦੇ ਟਾਂਕੇ ਦਾ ਬਹੁਤ ਫਰਕ ਹੁੰਦਾ ਜੀ। ਆਪਾਂ ਜਿਹੜੇ ਇਹ ਹੱਥ ਨਾਲ ਕਾਰੀਗਰ ਆਪਣੀ ਮਸ਼ੀਨ ਚਲਾਉਂਦੇ ਆ, ਉਸ ਤੋਂ ਹੀ ਕੰਮ ਕਰਾਉਣੇ ਆ। ਕੰਪਿਊਟਰਾਈਜ਼ਡ ਮਸ਼ੀਨ ਆਪਾਂ ਉਹ ਯੂਜ਼ ਨਹੀਂ ਕਰਦੇ ਤੇ ਉਹ ਰੀਜ਼ਨੇਬਲ ਪ੍ਰਾਈਸ ਬਹੁਤ ਘੱਟ ਪੈ ਜਾਂਦਾ ਜੀ ਉਹਨਾਂ ਦਾ। ਇਹ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ, ਦੇਖੋ ਸੌ ਡੇਢ ਸੌ ਦਾ ਫਰਕ ਹੁੰਦਾ। ਬਾਕੀ ਜਿਹੜਾ ਇਹਦਾ ਟਾਂਕਾ ਹੈ, ਇਹ ਕਾਰੀਗਰ ਵੱਲੋਂ ਜਿਹੜੀ ਮਸ਼ੀਨ ਚਲਾਈ ਜਾਂਦੀ ਹੈ, ਉਹਦੇ ਟਾਂਕੇ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਜੀ। ਬਹੁਤ ਸੋਹਣਾ ਸਫਾਈ ਤੇ ਇਹਦਾ ਕੰਮ ਹੁੰਦਾ। ਇਹ ਆ ਗਿਆ ਜੀ ਇਹਦਾ ਬਾਜੂ ਦਾ ਕੰਮ।
ਇਹ ਬਾਜੂ ਦਾ ਕੰਮ ਆ ਗਿਆ, ਸੇਮ ਆਪਾਂ ਪੌਂਚਿਆਂ ਤੇ ਕੰਮ ਕਰਾਇਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਪੌਂਚਿਆਂ ਤੇ ਕੰਮ ਹੋਇਆ। ਕੰਮ ਵਧਾਉਣਾ ਘਟਾਉਣਾ ਤੁਹਾਡੇ ਸਾਰੇ ਜੀ, ਜਿਵੇਂ ਦਾ ਤੁਸੀਂ ਕੰਮ ਕਰਾਉਣਾ ਕਰਾ ਸਕਦੇ ਹੋ। ਅੱਗੇ ਇਹ ਮਲਬਰੀ ਸਿਲਕ ਤੇ ਆਪਾਂ ਸੂਟ ਰੈਡੀ ਕਰਾਇਆ, ਬਾਟਮ ਵਰਕ ਰੈਡੀ ਕਰਾਇਆ। ਇਹ ਵਾਲਾ ਸਟੱਫ ਸੀ, ਇਹ ਦੇਖ ਸਕਦੇ ਹੋ। ਸਾਈਡ ਤੇ ਰਹੂਗਾ ਇਹ ਵਾਲਾ, ਜਿਵੇਂ ਇੱਥੇ ਸੈਂਟਰ ਆ ਗਿਆ, ਇੱਕ ਸਾਈਡ ਇੱਧਰ ਫਲਾਰ ਬਣੂ, ਦੂਜੀ ਜਿਹੜੀ ਆਪਣਾ ਦੂਜਾ ਪੌਂਚਾ ਹੋਊ ਉਹਦੇ ਉਧਰਲੀ ਸਾਈਡ ਫਲਾਰ ਬਣੂ। ਬਹੁਤ ਸੋਹਣਾ, ਜਿਵੇਂ ਦੇਖੋ ਇਹ ਸਿਰਫ ਚਾਰ ਸੌ ਦੀ ਰੇਂਜ 'ਚ ਜਿਹੜਾ ਆਪਾਂ ਨੂੰ ਵਰਕ ਮਿਲ ਗਿਆ। ਸਿੰਪਲ ਕੱਟ ਵਰਕ ਕਰਾਉਣਾ ਉਹ ਤਾਂ ਦੇਖੋ ਬਿਲਕੁਲ ਹੀ ਸੌ ਡੇਢ ਸੌ ਦੀ ਰੇਂਜ 'ਚ ਬਣ ਜਾਂਦਾ। ਪ੍ਰਾਈਸ ਸਾਡੇ ਬਿਲਕੁਲ ਜੈਨੂਅਨ ਹੋਣਗੇ। ਤੇ ਜਿਹੜਾ ਇਹ ਸੂਟ ਹੈ, ਸਟੱਫ ਆਪਣਾ ਨਹੀਂ ਹੈ, ਵਰਕ ਪ੍ਰਾਈਸ ਤੁਹਾਨੂੰ ਦੱਸਤਾ ਸਤਾਰਾਂ ਸੌ ਦੀ ਰੇਂਜ 'ਚ ਇਹ ਵਾਲਾ ਵਰਕ ਤੁਹਾਨੂੰ ਮਿਲੂ। ਬਾਜੂ ਤੇ ਪੌਂਚੇ ਤੇ ਕੰਮ ਹੋਊਗਾ ਤੇ ਸੈਂਟਰ 'ਚ ਵੀ ਵਰਕ ਹੋਊਗਾ ਇਸ ਤੇ। ਪ੍ਰਾਈਸ ਆਪਾਂ ਵੀਡੀਓ 'ਚ ਆਲਮੋਸਟ ਦੱਸਦੇ ਹੀ ਆ, ਕਈ ਵਾਰ ਹਨਾ ਕੋਈ ਇਸ਼ੂ ਕਰਕੇ ਨਹੀਂ ਦੱਸਿਆ ਜਾਂਦਾ। ਲਗਭਗ ਆਪਣੀਆਂ ਸਾਰੀਆਂ ਵੀਡੀਓ 'ਚ ਹੀ ਆਪਾਂ ਪ੍ਰਾਈਸ ਦੱਸਦੇ ਹਾਂ। ਕੋਈ ਇਹ ਨਹੀਂ ਹੋਊਗਾ ਹਨਾ ਵੀ ਕਿਸੇ ਕਸਟਮਰ ਨੂੰ ਜ਼ਿਆਦਾ ਪ੍ਰਾਈਸ ਲਾਤਾ, ਕਿਸੇ ਨੂੰ ਘੱਟ ਲਾਤਾ, ਇਹ ਗੱਲ ਨਹੀਂ ਹੁੰਦੀ ਜੀ, ਕਿਉਂਕਿ ਆਪਾਂ ਵੀਡੀਓ 'ਚ ਪ੍ਰਾਈਸ ਦੱਸਦੇ ਹੀ ਹਾਂ। ਤੇ ਤੁਸੀਂ ਇਹ ਵੀ ਦੇਖ ਸਕਦੇ ਹੋ, ਇਹ ਆ ਗਿਆ ਜੀ ਡਬਲ ਟੋਨ ਪਸ਼ਮੀਨਾ। ਇਹ ਤੇ ਜਿਵੇਂ ਤੁਹਾਨੂੰ ਦੱਸਿਆ ਆਪਣਾ WhatsApp group ਬਣਿਆ ਹੋਇਆ, ਉਸ 'ਚ ਆਪਾਂ ਕਲਰ ਵਗੈਰਾ ਪਾਉਂਦੇ ਰਹਿੰਦੇ ਹਾਂ। ਹੋਰ ਕੋਈ ਕਲਰ ਜ਼ਰੂਰ ਤੁਸੀਂ ਰੈਡੀ ਕਰਾਉਣਾ ਤਾਂ ਆਪਾਂ ਕਲਰ ਉੱਥੇ ਪਾਏ ਹੁੰਦੇ ਆ, ਤੁਸੀਂ ਉਹਨਾਂ 'ਚ ਵੀ ਕੋਈ ਹੋਰ ਕਲਰ ਤੇ ਵੀ ਰੈਡੀ ਕਰਾ ਸਕਦੇ ਹੋ। ਜੇ ਤੁਸੀਂ ਨਵੇਂ ਹੋ ਕੋਈ ਨਹੀਂ, ਤੁਸੀਂ WhatsApp group 'ਚ ਆਪਾਂ ਨੂੰ ਮੈਸੇਜ ਕਰਿਓ ਜਾਂ WhatsApp group 'ਚ ਐਡ ਹੋਵੋਗੇ ਤਾਂ ਆਪਾਂ ਤੁਹਾਨੂੰ ਜਿਹੜੇ ਆਪਾਂ ਹੋਰ ਕਲਰ ਇਹਦੇ ਪਾ ਦਾਂਗੇ। ਇਹ ਇਹ ਤੇ ਦੇਖੋ ਇਸ ਤਰ੍ਹਾਂ ਨੈਕ ਬਣਿਆ ਹੋਇਆ ਉੱਪਰ ਤੱਕ ਤੇ ਸਾਰੇ 'ਚ ਇਸ ਤਰ੍ਹਾਂ ਬੂਟੀਆਂ ਦਿੱਤੀਆਂ ਗਈਆਂ ਨੇ। ਬਹੁਤ ਹੀ ਸੋਹਣਾ ਬਾਜੂ ਦਾ ਕੰਮ ਹੋਇਆ। ਇਹਦਾ ਜਿਹੜਾ ਪ੍ਰਾਈਸ ਆ ਉਹ stuff with work, stuff ਤੇ ਵਰਕ ਨਾਲ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਇਹ ਆ ਗਿਆ ਜੀ ਇਹਦਾ ਬਾਜੂ ਦਾ ਕੰਮ, ਇਹਦਾ ਬਾਜੂ ਦਾ ਕੰਮ ਹੈ ਜੀ। ਨੀਚੇ ਇਸ ਤਰ੍ਹਾਂ ਵੇਲ ਪਾਈ ਗਈ ਹੈ ਤੇ ਵਿੱਚ ਬੂਟੀਆਂ ਪਾਈਆਂ ਗਈਆਂ ਨੇ। ਡਬਲ ਟੋਨ ਪਸ਼ਮੀਨਾ ਬਹੁਤ ਟ੍ਰੈਂਡ 'ਚ ਹੈ। ਡਬਲ ਟੋਨ ਇਸ ਇਸ ਕਰਕੇ ਕਿਹਾ ਜਾਂਦਾ, ਪਿਛਲੀ ਸਾਈਡ ਇਹ ਹੈ ਜੀ, ਇਹਦੀ ਸਿੱਧੀ ਸਾਈਡ ਇਹ ਆ। ਤੇ ਇਹ ਜੀ ਭੁਪਿੰਦਰਾ ਬ੍ਰਾਂਡ ਦਾ। ਬਾਕੀ ਇਹਦਾ ਜਿਵੇਂ ਥੋੜਾ ਜਿਹਾ ਡਿਫਰੈਂਸ ਹੁੰਦਾ, ਰਾਮਟੈਕਸ ਦਾ ਥੋੜਾ ਤੁਹਾਨੂੰ ਦੋ ਤਿੰਨ ਸੌ ਘੱਟ ਚ ਮਿਲ ਜੂਗਾ। ਇਸ ਤਰ੍ਹਾਂ ਅਲੱਗ-ਅਲੱਗ ਬ੍ਰਾਂਡ ਦੇ ਦੇਖੋ ਅਲੱਗ-ਅਲੱਗ ਪ੍ਰਾਈਸ ਨੇ, ਉਹ ਜਿਹੜੇ ਤੁਹਾਨੂੰ ਦੱਸਦੇ ਆ ਆਪਾਂ। ਇਹ ਆ ਗਿਆ ਜੀ ਪਸ਼ਮੀਨਾ, ਐਸਕੇ ਦਾ ਪਸ਼ਮੀਨਾ। ਬਾਕੀ ਜੇ ਤੁਸੀਂ ਇਹ 'ਚ ਆਪਾਂ ਪ੍ਰਾਈਸ ਤੁਹਾਨੂੰ ਦੱਸ ਰਹੇ ਹਾਂ, ਐਸਕੇ ਦਾ ਪਸ਼ਮੀਨਾ ਹੋਊਗਾ ਤੇ ਐਮਬ੍ਰੋਇਡਰੀ ਹੋਊਗੀ, ਉਹਦਾ ਪ੍ਰਾਈਸ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਹ ਦੇਖੋ ਰੂਟੀਨ ਚ ਪਾਉਣ ਲਈ ਬਹੁਤ ਵਧੀਆ ਰਹਿੰਦੇ ਨੇ, ਸੋਬਰ ਜਿਹਾ ਵਰਕ ਹੋਇਆ ਹੋਇਆ, ਇਸ ਤਰ੍ਹਾਂ ਘੇਰੇ ਦਾ ਕੰਮ ਹੋਇਆ।
ਇਸ ਤਰ੍ਹਾਂ ਬਾਜੂ ਦਾ ਕੰਮ ਹੋਇਆ। ਤੁਸੀਂ ਟਾਂਕਾ ਆਪਣਾ ਨੇੜੇ ਤੋਂ ਦੇਖ ਸਕਦੇ ਹੋ ਮਸ਼ੀਨ ਵਰਕ ਦਾ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਆਪਣਾ ਕੰਮ ਹੁੰਦਾ, ਬਹੁਤ ਹੀ ਜ਼ਿਆਦਾ ਸਾਫ਼ ਕੰਮ ਹੁੰਦਾ ਜੀ। ਇਹ ਵੀ ਤੁਸੀਂ ਦੇਖ ਸਕਦੇ ਹੋ, ਸਾਰਾ ਕੰਮ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ ਸਾਡੇ ਕੋਲੋਂ। ਤੇ ਇਸ 'ਚ ਵੀ ਆਪਣੇ ਕੋਲੇ ਕਾਫੀ ਕਲਰ ਨੇ, ਜੇ ਤੁਸੀਂ ਖੀਨ ਖਾਬ 'ਚ ਹੋਰ ਕੋਈ ਉਹ ਕਰਨਾ ਚਾਹੁੰਦੇ ਹੋ, ਹੋਰ ਕੋਈ ਕਲਰ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। ਇਸ ਤਰ੍ਹਾਂ ਆਪਾਂ ਆਰੀ ਮਿਕਸ ਕੀਤਾ ਹੋਇਆ, ਤੁਸੀਂ ਦੇਖ ਚੈੱਕ ਕਰ ਸਕਦੇ ਹੋ ਵਰਕ। ਆਰੀ ਦਾ ਕੰਮ ਹੋਊਗਾ, ਵਿੱਚ ਹੈਂਡ ਟੱਚ ਦਿੱਤਾ ਹੋਇਆ। ਤੇ ਇਸ ਤਰ੍ਹਾਂ ਇਹ ਕਿਉਂਕਿ ਆਰੀ ਤੇ ਹੈਂਡ ਟੱਚ ਜਿਹੜਾ ਮਤਲਬ ਨਾਰਮਲ ਰੇਂਜ 'ਚ ਪੈ ਜਾਂਦਾ, ਹੈਂਡ ਵਰਕ ਕਰਦੇ ਤਾਂ ਥੋੜਾ ਮਹਿੰਗਾ ਜਾਂਦਾ। ਸਿਰਫ ਚੌਦਾਂ ਸੌ ਦੀ ਰੇਂਜ 'ਚ ਆਪਾਂ ਨੂੰ ਆਰੀ ਪਲੱਸ ਹੈਂਡ ਮਿਲ ਗਿਆ। ਤੇ ਇਸ 'ਚ ਕਲਰ ਕਾਫੀ ਨੇ, ਤੁਸੀਂ ਰੈਡੀ ਕਰਾਉਣਾ ਚਾਹੁੰਦੇ ਹੋ ਕਰਾ ਸਕਦੇ ਹੋ। ਦੁਪੱਟਾ ਆਪਾਂ ਇਹਨਾਂ ਦਾ ਸੇਮ ਰੱਖਿਆ, ਪ੍ਰਾਈਸ ਜਿਹੜਾ ਉਹ ਸਟੱਫ ਮੈਚਿੰਗ ਸੂਟ ਦਾ ਤੇ ਐਮਬ੍ਰੋਇਡਰੀ ਨਾਲ ਜਿੰਨਾ ਜਿੰਨਾ ਤੁਹਾਨੂੰ ਦਿਖਾਇਆ ਉਹਨਾਂ ਉਹਨਾਂ ਦਾ ਹੀ ਪ੍ਰਾਈਸ ਜਿਹੜਾ ਆਪਾਂ ਮੈਂਸ਼ਨ ਕੀਤਾ। ਦੁਪੱਟੇ ਇਹਨਾਂ 'ਚ ਇਨਕਲੂਡ ਨਹੀਂ ਹੈਗੇ ਜੀ। ਜੇ ਤੁਹਾਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਸੋਹਣੇ ਸੋਹਣੇ ਸੂਟਾਂ ਦੇ ਨਾਲ।